Punjabi travel Goga channel ਦੇਖਣ ਵਾਲੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਇਸ ਬਲੌਗ ਵਿੱਚ ਅਸੀਂ ਤੁਹਾਨੂੰ ਪੁਲ ਕੰਜਰੀ ਜਾਂ ਪੁਲ ਮੋਰਾ ਉਹ ਸਥਾਨ ਦਿਖਾਵਾਂਗੇ ਜਾਂ ਰਣਜੀਤ ਸਿੰਘ ਦੇ ਸ਼ਾਸਨ ਕਾਲ ਨਾਲ ਜੁੜਿਆ ਹੋਇਆ ਹੈ। ਪੁਲ ਕੰਜਰੀ ਇਹ ਅੰਮ੍ਰਿਤਸਰ ਤੋਂ ਲਗਭਗ ਚੌਵੀ ਪੱਚੀ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਇਹ ਜੋ ਸੜਕ ਅੰਮ੍ਰਿਤਸਰ ਤੋਂ ਅਟਾਰੀ ਬਾਰਡਰ ਨੂੰ ਜਾਂਦੀ ਹੈ, ਉਹਦੇ ਉੱਪਰ ਸਥਿਤ ਹੈ। ਹੁਣ ਅਸੀਂ ਤੁਹਾਨੂੰ ਪੁਲ ਮੋਰਾ ਵੱਲ ਲੈ ਕੇ ਜਾਵਾਂਗੇ। ਕਿਰਪਾ ਕਰਕੇ ਇਸ ਬਲੌਗ ਨਾਲ ਜੁੜੇ ਰਹੋ। ਜੇਕਰ ਤੁਸੀਂ ਚੈਨਲ ਨਾਲ ਪਹਿਲੀ ਵਾਰ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਲਓ ਜੀ, ਅਸੀਂ ਜਾ ਰਹੇ ਹਾਂ ਹੁਣ ਪੁਲ ਮੋਰਾ ਵੱਲ, ਜਿਸ ਨੂੰ ਮੋਰਾ ਕੰਜਰੀ ਵੀ ਕਿਹਾ ਜਾਂਦਾ ਸੀ ਪਿਛਲੇ ਟਾਈਮ 'ਚ। ਇਹ ਸਥਾਨ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨਾਲ ਸੰਬੰਧਿਤ ਹੈ। ਉਹਨਾਂ ਦਾ ਜਿਹੜਾ ਸ਼ਾਸਨ ਹੈ ਉਹ ਸਤਾਰਾਂ ਸੌ ਅੱਸੀ ਈਸਵੀ ਤੋਂ ਅਠਾਰਾਂ ਸੌ ਸੰਤਾਲੀ ਤੱਕ ਰਿਹਾ। ਜਦੋਂ ਵੀ ਉਹ ਲਾਹੌਰ ਤੋਂ ਚੱਲ ਕੇ ਆਪਣੇ ਸ਼ਾਹੀ ਠਾਠ ਨਾਲ ਲੌ ਲਸ਼ਕਰ ਨਾਲ ਲੈ ਕੇ ਅੰਮ੍ਰਿਤਸਰ ਸਾਹਿਬ ਵੱਲ ਆਉਂਦੇ ਸੀ ਤਾਂ ਉਹ ਪੁਲ ਮੋਰਾ ਵਾਲੇ ਸਥਾਨ 'ਤੇ ਰੁਕਦੇ ਸੀ। ਇੱਥੇ ਪਹਿਲਾਂ ਨਹਿਰ ਹੁੰਦੀ ਸੀ, ਜੋ ਕਿ ਮੁਗਲ ਬਾਦਸ਼ਾਹ ਸ਼ਾਹਜਹਾਂ ਵੱਲੋਂ ਸ਼ਾਲੀਮਾਰ ਬਾਗ ਦੀ ਸਿੰਚਾਈ ਕਰਨ ਲਈ ਬਣਾਈ ਗਈ ਸੀ। ਹੁਣ ਤਾਂ ਉਹ ਨਹਿਰ ਗਾਇਬ ਹੋ ਚੁੱਕੀ ਹੈ। ਲਓ ਜੀ, ਹੁਣ ਹੁਣ ਅਸੀਂ ਪੁਲ ਕੰਜਰੀ ਦੇ ਕੋਲ ਪਹੁੰਚ ਗਏ ਹਾਂ। ਇਹ ਵੀ ਮੰਨਿਆ ਜਾਂਦਾ ਹੈ ਕਿ ਮੋਰਾ ਇੱਕ ਨੱਚਣ ਵਾਲੀ ਸੀ। ਪਿਛਲੇ ਸਮਿਆਂ ਦੇ ਵਿੱਚ ਨੱਚਣ ਵਾਲੀ ਨੂੰ ਕੰਜਰੀ ਕਿਹਾ ਜਾਂਦਾ ਸੀ। ਇਸ ਲਈ ਇਸ ਸਥਾਨ ਨੂੰ ਜਿਹੜੀ ਪੁਲ ਮੋਰਾ ਕਹਿੰਦੇ ਆ ਹੁਣ। ਲਓ ਜੀ, ਅਸੀਂ ਹੁਣ ਬਿਲਕੁਲ ਨੇੜੇ ਪਹੁੰਚ ਗਏ ਹਾਂ।
ਜਦੋਂ ਮਹਾਰਾਜਾ ਰਣਜੀਤ ਸਿੰਘ ਲਾਹੌਰ ਤੋਂ ਚੱਲ ਕੇ ਅੰਮ੍ਰਿਤਸਰ ਵੱਲ ਆਉਂਦੇ ਸੀ ਤਾਂ ਉਹ ਇਸ ਸਥਾਨ 'ਤੇ ਬਹਿ ਕੇ ਮੋਰਾਂ ਦਾ ਡਾਂਸ ਦੇਖਦੇ ਸੀ। ਮੋਰਾਂ ਦਾ ਡਾਂਸ ਇੱਕ ਮੋਰਾਂ ਦੀ ਤਰ੍ਹਾਂ ਸੀ ਅਤੇ ਉਹ ਆਪਣੇ ਵੱਲ ਆਕਰਸ਼ਿਤ ਕਰ ਲੈਂਦੀ ਸੀ। ਮੋਰਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਆਪਣੇ ਵੱਲ ਆਕਰਸ਼ਿਤ ਕੀਤਾ ਅਤੇ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਨਾਲ ਵਿਆਹ ਵੀ ਕਰਵਾਇਆ। ਪਰ ਅਕਾਲ ਤਖਤ ਸਾਹਿਬ ਵੱਲੋਂ ਮਹਾਰਾਜਾ ਰਣਜੀਤ ਸਿੰਘ ਨੂੰ ਸਜ਼ਾ ਵੀ ਦਿੱਤੀ ਗਈ ਸੀ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦਾ ਵਿਆਹ ਕਰਵਾਉਣਾ ਉਹ ਸਿੱਖ ਧਰਮ ਦੇ ਖਿਲਾਫ ਸੀ। ਮਹਾਰਾਜਾ ਰਣਜੀਤ ਸਿੰਘ ਵੱਲੋਂ ਉਹ ਸਜ਼ਾ ਪ੍ਰਵਾਨ ਵੀ ਕੀਤੀ ਗਈ। ਇੱਕ ਵਾਰ ਜਦੋਂ ਮੋਰਾ ਨਹਿਰ ਟੱਪਣ ਲੱਗੀ ਤਾਂ ਉਸ ਦੀ ਚਾਂਦੀ ਦੀ ਜੁੱਤੀ ਨਹਿਰ ਵਿੱਚ ਗਿਰ ਗਈ। ਉਹਨੇ ਮਹਾਰਾਜ ਕੋਲੇ ਆ ਕੇ ਨਾਰਾਜ਼ਗੀ ਜ਼ਾਹਰ ਕੀਤੀ ਕਿ ਮੇਰੀ ਤਾਂ ਜੁੱਤੀ ਜਿਹੜੀ ਹੈ ਉਹ ਨਹਿਰ ਵਿੱਚ ਗਿਰ ਗਈ ਅਤੇ ਮੈਂ ਹੁਣ ਨੱਚਣਾ ਨਹੀਂ। ਮਹਾਰਾਜਾ ਰਣਜੀਤ ਸਿੰਘ ਨੇ ਫਿਰ ਇਹ ਪੁਲ ਬਣਵਾਇਆ। ਇਹ ਹੁਣ ਅਸੀਂ ਪਹੁੰਚ ਗਏ ਹਾਂ। ਇਹ ਮਹਾਰਾਜਾ ਰਣਜੀਤ ਸਿੰਘ ਦੇ ਸ਼ਾਸਨ ਕਾਲ ਨਾਲ ਸੰਬੰਧਿਤ ਹੈ। ਮਹਾਰਾਜਾ ਰਣਜੀਤ ਸਿੰਘ ਨੇ ਇਸ ਥਾਂ 'ਤੇ ਤਲਾਬ ਵੀ ਬਣਾਇਆ ਸੀ। ਇਹ ਤਲਾਬ ਜਿਹੜਾ ਤਿੰਨ ਪਾਰਟਾਂ ਵਿੱਚ ਵੰਡਿਆ ਹੋਇਆ ਸੀ। ਆਹ ਇੱਥੋਂ ਦਾ ਇਤਿਹਾਸ ਹੈ। ਇਹ ਤਲਾਬ ਤਿੰਨ ਭਾਗਾਂ ਵਿੱਚ ਵੰਡਿਆ ਹੋਇਆ ਸੀ, ਇੱਕ ਪਸ਼ੂਆਂ ਲਈ, ਇੱਕ ਬੰਦਿਆਂ ਲਈ ਅਤੇ ਇੱਕ ਲੇਡੀਜ਼ ਲਈ। ਲਓ ਜੀ, ਤੁਹਾਨੂੰ ਹੁਣ ਅਸੀਂ ਇਹ ਅੰਦਰੋਂ ਦਿਖਾਉਣੇ ਆ। ਇਸ ਥਾਂ 'ਤੇ ਆ ਕੇ ਮਹਾਰਾਜਾ ਰਣਜੀਤ ਸਿੰਘ ਬਹਿੰਦੇ ਹੁੰਦੇ ਸੀ ਅਤੇ ਮੋਰਾਂ ਦਾ ਡਾਂਸ ਦੇਖਦੇ ਹੁੰਦੇ ਸੀ। ਮੋਰਾਂ ਦਾ ਡਾਂਸ ਮੋਰਾਂ ਦੀ ਤਰ੍ਹਾਂ ਸੀ।
ਇਹ ਸਟੈਪ ਜਿਹੜੇ ਪੌੜੀਆਂ ਦੇ ਨੇ ਬਹੁਤ ਵੱਡੇ ਵੱਡੇ ਹੈ। ਹੋ ਸਕਦਾ ਵੀ ਉਸ ਸਮੇਂ ਜਿਹੜੇ ਹੈ ਬੰਦਿਆਂ ਦੇ ਜਿਹੜੇ ਆ ਕੱਦ ਕਾਠ ਬਹੁਤ ਉੱਚੇ ਹੋਣਗੇ। ਮਹਾਰਾਜਾ ਰਣਜੀਤ ਸਿੰਘ ਵੱਲੋਂ ਆ ਇੱਕ ਇੱਥੇ ਧਾਰਮਿਕ ਸਥਾਨ ਬਣਾਇਆ ਗਿਆ। ਇਸ ਉੱਪਰ ਫੋਟੋਆਂ ਨੇ ਜੋ ਇਸ ਟਾਈਮ ਥੋੜ੍ਹੀਆਂ ਧੁੰਦਲੀਆਂ। ਇਹ ਤਲਾਅ ਸੀ ਜਿਹੜਾ ਤੁਸੀਂ ਦੇਖ ਰਹੇ ਹੋ। ਪੰਜਾਬ ਦਾ ਇਹ ਸਭ ਤੋਂ ਆਖਰਲਾ ਪਿੰਡ ਹੈ, ਇਸ ਤੋਂ ਅੱਗੇ ਲਹਿੰਦਾ ਪੰਜਾਬ ਸ਼ੁਰੂ ਹੋ ਜਾਂਦਾ। ਮਹਾਰਾਜਾ ਰਣਜੀਤ ਸਿੰਘ ਜੀ ਨੇ ਮੋਰਾਂ ਦੇ ਨਾਂ 'ਤੇ ਇੱਕ ਸਿੱਕਾ ਚਲਾਇਆ ਸੀ, ਜਿਸ 'ਤੇ ਮੋਰ ਮੋਰਾਂ ਦੇ ਖੰਭ ਸੀ, ਮੋਰ ਪੰਖ ਵਾਲਾ ਸਿੱਕਾ ਸੀਗਾ। ਮਹਾਰਾਜਾ ਰਣਜੀਤ ਸਿੰਘ ਨੇ ਮੋਰਾਂ ਨਾਲ ਵਿਆਹ ਕਰਵਾ ਕੇ ਉਸ ਨੂੰ ਪਾਪੜ ਮੰਡੀ ਲਾਹੌਰ ਵਿੱਚ ਰੱਖਿਆ ਸੀ। ਮਹਾਰਾਜਾ ਰਣਜੀਤ ਸਿੰਘ ਆਪ ਅਨਪੜ੍ਹ ਸੀ, ਪਰ ਉਹਨਾਂ ਨੂੰ ਜਿਹੜਾ ਭੂਗੋਲਿਕ ਗਿਆਨ ਬਹੁਤ ਜ਼ਿਆਦਾ ਸੀ। ਉਹਨਾਂ ਨੂੰ ਹਰ ਇੱਕ ਚੀਜ਼ ਬਾਰੇ ਨੌਲੇਜ ਸੀ, ਪਤਾ ਸੀ। ਉਹ ਆਪਣੀਆਂ ਫੌਜਾਂ ਨੂੰ ਜਦ ਵੀ ਕਿਸੇ ਪਾਸੇ ਲੜਾਈ ਕਰਨ ਲਈ ਭੇਜਦੇ ਸੀ, ਉਹ ਪਹਿਲਾਂ ਦੱਸ ਦਿੰਦੇ ਸੀ ਵੀ ਫਲਾਨੀ ਥਾਂ 'ਤੇ ਇਸ ਟਾਈਮ ਵੀ ਆਹ ਫਸਲ ਲੱਗੀ ਹੈ, ਵੀ ਉਹ ਫਸਲ ਦੀ ਬਰਬਾਦੀ ਨਹੀਂ ਕਰਨੀ। ਮਹਾਰਾਜਾ ਰਣਜੀਤ ਸਿੰਘ ਆਪ ਚਾਹੇ ਅਨਪੜ੍ਹ ਸੀ, ਪਰ ਉਹਨਾਂ ਨੇ ਐਜੂਕੇਸ਼ਨ ਔਰ ਸਿੱਖਿਆ ਵੱਲ ਬਹੁਤ ਧਿਆਨ ਦਿੱਤਾ ਅਤੇ ਆਪਦੇ ਰਾਜ ਵਿੱਚ ਜਿਹੜੀ ਹੈ ਸਿੱਖਿਆ ਲਈ ਬਹੁਤ ਸਕੂਲ ਬਣਵਾਏ ਅਤੇ ਉਹਨਾਂ ਦੇ ਰਾਜ ਵਿੱਚ ਜੋ ਬੱਚੇ ਸੀ ਅਤੇ ਉਹਨਾਂ ਨੇ ਉਚੇਰੀ ਵਿੱਦਿਆ ਹਾਸਲ ਕੀਤੀ। ਮਹਾਰਾਜਾ ਰਣਜੀਤ ਸਿੰਘ ਵੱਲੋਂ ਸਿੱਖਿਆ ਪ੍ਰਤੀ ਬਹੁਤ ਉਪਰਾਲੇ ਕੀਤੇ ਗਏ। ਆਹ ਦੇਖ ਰਹੇ ਹੋ ਜੀ ਤੁਸੀਂ ਉਹ ਸਥਾਨ ਜਿੱਥੇ ਮਹਾਰਾਜਾ ਰਣਜੀਤ ਸਿੰਘ ਆ ਕੇ ਵਿਸ਼ਰਾਮ ਕਰਦੇ ਸੀ ਅਤੇ ਇੱਥੇ ਡਾਂਸ ਵੇਖਦੇ ਸੀ ਮੋਰਾਂ ਦਾ। ਇਹ ਤਲਾਬ ਹੈ ਜੀ ਨੀਚੇ। ਬਹੁਤ ਪੁਰਾਣਾ ਬਣਿਆ ਹੋਇਆ ਇਹ। ਲਓ ਜੀ, ਹੁਣ ਤੁਹਾਨੂੰ ਅਸੀਂ ਨੀਚੇ ਤਲਾਅ ਦੇ ਵਿੱਚ ਲੈ ਕੇ ਜਾਵਾਂਗੇ, ਜੋ ਕਿ ਉਸ ਵੇਲੇ ਤਲਾਅ ਸੀ ਇਹ।
ਇੱਥੋਂ ਦੀ ਹੋ ਸਕਦਾ ਵੀ ਉਹਨਾਂ ਦੀਆਂ ਫੌਜਾਂ ਜਾਂ ਜੋ ਉਹਨਾਂ ਦੇ ਘੋੜੇ ਜਾਂ ਹਾਥੀ ਵਗੈਰਾ ਹੁੰਦੇ ਸੀ, ਇੱਥੋਂ ਦੀ ਲੰਘ ਕੇ ਹੇਠਾਂ ਉਹ ਪਾਣੀ ਪੀਂਦੇ ਹੋਣ ਜਾਂ ਨਹਾਉਂਦੇ ਹੋਣ। ਇਹ ਜੀ ਇੱਥੇ ਤਲਾਅ ਸੀ, ਉਹਦੇ ਵਿੱਚ ਆ ਗਏ ਅਸੀਂ। ਇੱਥੋਂ ਪੌੜੀਆਂ ਦੇ ਜੋ ਸਟੈਪ ਆ ਬੜੇ ਉੱਚੇ ਆ। ਇਸ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਉਸ ਸਮੇਂ ਜਿਹੜੇ ਆ ਉਸ ਸਮੇਂ ਬੰਦਿਆਂ ਦੇ ਜਿਹੜੇ ਕੱਦ ਕਾਠ ਉੱਚੇ ਹੁੰਦੇ ਹੋਣਗੇ, ਜਿਸ ਕਾਰਨ ਇਹ ਜਿਹੜੇ ਸਟੈਪ ਹੈ, ਪੌੜੀਆਂ ਦੇ ਸਟੈਪ ਜਿਹੜੇ ਉੱਚੇ ਬਣੇ ਹੋਏ ਹੈ। ਇੰਨੀ ਪੁਰਾਣੀ ਇਹ ਬਣ ਜਗ੍ਹਾ ਬਣੀ ਹੋਈ ਹੈ, ਫਿਰ ਵੀ ਦੇਖੋ ਪੂਰੀ ਮਜ਼ਬੂਤੀ ਨਾਲ ਖੜ੍ਹੀ ਹੈ। ਹੁਣ ਅਸੀਂ ਇਹਨਾਂ ਸਟੈਪਾਂ ਰਾਹੀਂ ਹੀ ਬਾਹਰ ਜਾ ਰਹੇ ਹਾਂ, ਪਰ ਸਟੈਪਾਂ ਰਾਹੀਂ ਚੜ੍ਹਨਾ ਬੜਾ ਔਖਾ ਹੈ। ਆਹ ਲਓ ਜੀ, ਹੁਣ ਅਸੀਂ ਤੁਹਾਨੂੰ ਬਾਹਰੋਂ ਦਿਖਾਵਾਂਗੇ ਦ੍ਰਿਸ਼। ਆਹ ਲਓ ਜੀ, ਬਾਹਰਲਾ ਦ੍ਰਿਸ਼ ਹੈ। ਜੋ ਕਿ ਦੇਖਣ ਵਿੱਚ ਬਹੁਤ ਹੀ ਵਧੀਆ ਲੱਗ ਰਿਹਾ ਹੈ। ਇਹ ਪੰਜਾਬ ਦਾ ਜਿਹੜਾ ਚੜ੍ਹਦੇ ਪੰਜਾਬ ਦਾ ਲਾਸਟ ਪਿੰਡ ਹੈ, ਇਸ ਤੋਂ ਅੱਗੇ ਜਿਹੜਾ ਲਹਿੰਦਾ ਪੰਜਾਬ ਸ਼ੁਰੂ ਹੋ ਜਾਂਦਾ। ਜੇਕਰ ਤੁਸੀਂ ਚੈਨਲ ਨਾਲ ਪਹਿਲੀ ਵਾਰ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਇਹ ਸੀ ਮਹਾਰਾਜਾ ਰਣਜੀਤ ਸਿੰਘ ਦੇ ਸ਼ਾਸਨ ਨਾਲ ਸੰਬੰਧਿਤ ਪੁਲ ਮੋਰਾ। ਇਸ ਤੋਂ ਇਲਾਵਾ ਹੋਰ ਵੀਡੀਓ ਦੇਖਣ ਦੇ ਲਈ Punjabi Travel Goga ਚੈਨਲ ਨਾਲ ਜੁੜੇ ਰਹੋ। ਰੱਬ ਰਾਖਾ, ਹੱਸਦੇ ਰਹੋ, ਵਸਦੇ ਰਹੋ।